ਆ ਤਸਵੀਰਾਂ ਕੁਝ ਭਰਾ ਸਾਨੂੰ ਕਾਲ ਕਰਕੇ ਬੁਲਾਉਂਦੇ ਆ ਔਰ ਦੱਸਦੇ ਆ ਕਿ ਅਸੀਂ ਤਸਵੀਰਾਂ ਤੁਹਾਡਾ ਸਾਂਝੀਆਂ ਲਗਿਆ ਕਰਨ ਕਿ ਆ ਜੋ ਜਗਾੜ ਹੈ ਇਹ ਰੇੜੇ ਦੇ ਉੱਤੇ ਲੱਦਿਆ ਪਿਆ ਔਰ ਲੋਕ ਪਰੇਸ਼ਾਨ ਹੋ ਰਹੇ ਸੀ ਜਿਸ ਕਰਕੇ ਸਾਨੂੰ ਬੁਲਾਇਆ ਗਿਆ ਔਰ ਗੱਲਬਾਤ ਬਾਤ ਇਸੇ ਕਰਤੇ ਆ ਇੱਕ ਮਿੰਟ ਆ ਬਈ ਕਾਹਾਂ ਸੇ ਆ ਰਹੇ ਹੋ ਚੱਕਪੁਰੇ ਸੇ ਆ ਰਹੇ ਦੀ ਤੋ ਜਾ ਕਾਹਾਂ ਰਹੇ 36 ਟ ਜਾਣਾ ਜੀ 30 ਸੈਕਟਰ ਜਾਣਾ ਹਾਂਜੀ ਤੋ ਕਿਸ ਕਾ ਮਾਲ ਹੈ ਇਹ ਸਰਕਾਰੀ ਆ ਪ੍ਰਾਈਵੇਟ ਆ जो कोटी वालों का है जी उठि वालों का है हां जी हम तो किराएदार हैं हम तो ऑलरेडी किया फैलाए जी अभी लोग हमें कॉल करके बुला रहे हैं कि ये देखो कितना बड़ा जुगाड़ है रोड के ऊपर है सर जी हमको क्या करा हम तो किराएदार हैं हम तो आपको ऐसे आप किराएदार हो आप किराएदार हो और लोगों को परेशानी आ रही है वो बोल रहे हैं तो दिक्कत बड़ी बड़ा बड़ा टेंपो भी कर सकते थे जी जी हां जी मालिक की गलती है ना मिस्त्री की नहीं मिस्त्री की नहीं तू ये चलाता है तू देख लेता जी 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 हां हां जी आगे से लेके ना इसको थोड़ा जो इसमें आता है वही इसमें लोड करो ऐसे पुलिस आपको परेशान करेगी जी जी हमको चंडीगढ़ में ज्यादा दिक्कत आएगी सही अभी तो आएगी अभी तो तू तो चंडीगढ़ में घुस गया तो पीछे हटाने पड़ेगा तो इसको थोड़ा इसका जिटमेंट सेट कर लो क्योंकि हमें कॉल आई है इसीलिए हम पहुंचे हैं हमें कोई परेशानी नहीं है हमारे लिए तो रोड में खड़ा कर दू सेंटर में खड़ा कर दू जी लेकिन नुकसान हो गया तो तेरे को भरना मुश्किल हो जाए हाँ जी गरीबी आदमी कहा भरूंगा जी फिर जी जी ਅਭੀ ਜੈਸੀ ਇਹ ਜਿੰਨੀ ਗੱਡੀਆਂ ਆ ਰਹੀਆਂ ਕਿਵੇਂ ਨਿਕਲੇਗੀ ਡਬਲ ਟੌਸ ਹਾਂ ਜੀ ਸਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆ ਗੱਡੀਆਂ ਜੋ ਆ ਰਹੀਆਂ ਕਵਰ ਕੀਤੀਆਂ ਜਾਣ ਕਿ ਕਿੰਨੀਆਂ ਗੱਡੀਆਂ ਕਿੰਨੀ ਟ੍ਰੈਫਿਕ ਹੈ ਔਰ ਆ ਜਿਗਾੜਮੈਂਟ ਕਿੰਨਾ ਵੱਡਾ ਇਸਨੇ ਆਪਣੇ ਰੱਖੇ ਉੱਤੇ ਲੋਡ ਕੀਤਾ ਔਰ ਜਦੋਂ ਸਾਨੂੰ ਕਾਲ ਆਉਂਦੀ ਹੈ ਕਿ ਇਹ ਰਿਕਸ਼ੇ ਵਾਲਾ ਜਿਹੜਾ ਅਕਸਰ ਹੀ ਵੱਡੇ ਮਾਲ ਲੈ ਕੇ ਇਧਰ ਉਧਰ ਜਾਂਦਾ ਹੈ ਤਾਂ ਇਸ ਕਰਕੇ ਫਿਰ ਦੱਸਦਾ ਇਹ ਕਿ ਆ ਜੀਜਾਂ ਜਿਹੜੀਆਂ ਇਹ ਕਿਤੇ ਨਾ ਕਿਤੇ ਆਹ ਨਹੀਂ ਕਰਕੇ ਹੋ ਸਕਦੀਆਂ ਨੁਕਸਾਨ ਹੋ ਸਕਦਾ ਔਰ ਇਸ ਦਾ ਵੀ ਨੁਕਸਾਨ ਹੋ ਸਕਦਾ ਔਰ ਆਮ ਪਬਲਿਕ ਦਾ ਵੀ ਜੇ ਨੁਕਸਾਨ ਹੋ ਗਿਆ ਤਾਂ ਪਰਪਾਈ ਕੌਣ ਕਰੇਗਾ ਫਿਰ ਪਰਪਾਈ ਕਰਨੀ ਮੁਸ਼ਕਿਲ ਹੈ ਔਰ ਬਹੁਤ ਸਾਰੀਆਂ ਗੱਡੀਆਂ ਵਾਸਤੇ ਇਹ ਪ੍ਰੋਬਲਮ ਜਿਹੜੀ ਆ ਆ ਸਕਦੀ ਆ ਇਸ ਲਈ ਅਸੀਂ ਭਰਾ ਨੂੰ ਸਿਰਫ ਬੇਨਤੀ ਕਰੀ ਆ ਕਿ ਥੋੜਾ ਜਿਹਾ ਸੰਭਲ ਕੇ ਇਹ ਬਹੁਤ ਵੱਡਾ ਜਗਾੜ ਹੈ ਇਸ ਨੂੰ ਥੋੜਾ ਸੈੱਟ ਕਰਕੇ ਫਿਰ ਜਾਓ ਨਹੀਂ ਤੇ ਆ ਵੱਡੀ ਗੱਡੀ ਤੇ ਆ ਸਕਦਾ ਸੀ ਇਹ ਛੋਟੀ ਗੱਡੀ ਤੇ ਹੈਨਾ ਤੁਹਾਡੇ ਵਾਲੀ ਤੇ ਵੀ ਆਉਂਦੀ ਠੀਕ ਹੈ ਠੀਕ ਹੈ ਸਰ ਮੇਰੇ ਕੋ ਫੋਨ ਨੰਬਰ ਨਹੀਂ ਚਾਹੀਏ ਤੂੰ ਲੈ ਜਾ ਮੈਨੇ ਤੇਰੇ ਕੋ ਸਮਝਾਣਾ ਸੀ ਸਮਝਾ ਦਿਆ ਅੱਜ ਕੇ ਬਾਦ ਨਹੀਂ ਆਣਾ ਮੰਨ ਲੇ ਕਿਸੇ ਨਹੀਂ ਹਮੇ ਨਹੀਂ ਮਾਲੂ ਤੂੰ ਆਤਾ ਰਹਾ ਜਾਂਦਾ ਰਹਾ ਜਿਸ ਦਿਨ ਤੇਰਾ ਚਲਾਨ ਹੋ ਗਿਆ ਜਿਸ ਦਿਨ ਪੁਲਿਸ ਨੇ ਪਕੜ ਕੇ ਇਹ ਅੰਦਰ ਦੇ ਦਿਆ ਫਿਰ ਦੇਖਣਾ ਠੀਕ ਹੈ ਸਰ ਠੀਕ ਹੈ ਨਾ ਲੋਕ ਪਰੇਸ਼ਾਨ ਹੋ ਰਿਹਾ ਹੈ ਪਰੇਸ਼ਾਨ ਹੋਦੇ ਜੀ ਜੀ ਔਰ ਇਹ ਤਸਵੀਰਾਂ ਦੱਸ ਦਈਏ ਕਿ ਅਸੀਂ ਇਸ ਵੇਲੇ ਚੰਡੀਗੜ੍ਹ ਦੇ ਵਿੱਚ ਆਹ ਚੰਡੀਗੜ੍ਹ ਚ ਕਈ ਵਾਰ ਇਹੋ ਜੀ ਸਖਤਾਈ ਤਾਂ ਵੇਖਣ ਨੂੰ ਮਿਲਦੀ ਆ ਲੇਕਿਨ ਆ ਸਖਤਾਈ ਜੋ ਹੈ ਇਸ ਦੇ ਉੱਤੇ ਨਹੀਂ ਕੀਤੀ ਗਈ ਕਿਉਂਕਿ ਲੋਕ ਪਰੇਸ਼ਾਨ ਨੇ ਲੋਕ ਲਗਾਤਾਰ ਇਹ ਆਵਾਜ਼ ਉਠਾਉਂਦੇ ਆ ਕਿ ਕੌਣ ਇੱਥੇ ਗਲਤ ਚੱਲਦਾ ਹੈ ਕੌਣ ਸਹੀ ਚੱਲਦਾ ਹੈ ਔਰ ਜਦੋਂ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ ਤਾਂ ਚੰਡੀਗੜ੍ਹ ਦੇ ਲੋਕ ਬੇਚੀਜ ਕਾਲ ਕਰ ਦਿੰਦੇ ਆ ਕਿ ਜ਼ਰੂਰ ਇੱਥੇ ਪਹੁੰਚੋ ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜਿਗਾੜਮੈਂਟ ਸਹੀ ਹੈ ਜਾਂ ਗਲਤ ਹੈ ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ ਫਿਲਹਾਲ ਚੰਡੀਗੜ੍ਹ